ਕਿਹੜੇ ਮੂੰਹ ਨਾਲ ਆ ਕੇ ਇੱਥੇ ਵੋਟਾਂ ਮੰਗਣਗੇ ਬਈ ਕੈਪਟਨ ਮਰਿੰਦਰ ਕੀ ਕਰ ਰਿਹਾ ਉੱਥੇ ਉਹ ਕਦੇ ਬੋਲਿਆ ਪੰਜਾਬ ਦੇ ਹੱਕ ਚ ਭੱਜ ਭੱਜ ਜਾ ਕੇ ਜਾਖੜ ਬੋਲਿਆ ਕਦੇ ਮਨਪੀਰ ਬਾਦ ਬੋਲਿਆ ਕਦੇ ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਪੰਜਾਬ ਬਾਰੇ ਥੋੜਾ ਜਿਹਾ ਵੀ ਬੋਲ ਪੈਣ ਤੇ ਕੱਲ ਮੈਂ ਹੀ ਹਾਂ ਹਰ ਰੋਜ਼ ਲੜਦਾ ਰਹਿਣਾ ਉਹਨਾਂ ਨਾਲ ਕਦੇ ਕਦੇ ਗਵਰਨਰ ਨਾਲ ਲੜਾਈ ਹੋ ਗਈ ਉਹ ਕਹਿੰਦਾ ਮੈਂ ਆਹ ਨਹੀਂ ਤੈਨੂੰ ਕੰਮ ਕਰਨ ਦਿੰਦਾ ਫਿਰ ਸੁਪਰੀਮ ਕੋਰਟ ਜਾਣਾ ਮੈਂ ਕਦੇ ਮੇਰੀ ਸੈਂਟਰ ਨਾਲ ਲੜਾਈ ਹੋ ਜਾਂਦੀ ਹੈ ਮੰਡੀਆਂ ਦਾ ਪੈਸਾ ਰੋਕ ਰੱਖਿਆ 5500 ਕਰੋੜ ਰੁਪਇਆ ਮੰਡੀਆਂ ਦਾ ਤੇ ਸੜਕਾਂ ਦਾ ਉਹ ਵੀ ਕੈਪਟਨ ਦੀ ਗਲਤੀ ਕਰਕੇ ਰੋਕਿਆ ਹੋਇਆ ਹੈ ਅਸੀਂ ਤਾਂ ਕਾਨੂੰਨ ਵੀ ਬਦਲਤਾ ਹੁਣ ਵੀ ਨਹੀਂ ਦਿੰਦੇ ਫਿਰ ਕੈਪਟਨ ਸਾਹਿਬ ਤੁਸੀਂ ਕਾਹਦੇ ਤਜਰਬੇਕਾਰ ਸੀ ਬਈ ਤੁਸੀਂ ਇੰਨਾ ਪੈਸਾ ਰਕਵਾ ਕੇ ਰੱਖਤਾ ਉੱਥੇ ਗਲਤ ਫੈਸਲੇ ਲੈ ਕੇ ਬੋਲੋ ਹੁਣ ਫਿਰ ਉੱਥੇ ਸੋ ਹੁਣ ਤਾਂ ਮੈਂ ਤਾਂ ਕਿਸਾਨ ਜਿਹੜੀਆਂ ਕਮੇਟ ਜਥੇਬੰਦੀਆਂ ਨੇ ਮੈਂ ਰਾਤ ਦੇ 2:00 ਵਜੇ ਤੱਕ ਵੀ ਰੋ ਚਾਰ ਮੰਤਰੀ ਆਉਂਦੇ ਹੁੰਦੇ ਸੀ ਚਾਰ ਮੀਟਿੰਗਾਂ ਹੋਈਆਂ ਰਾਤ ਦੇ 2:00 ਵਜੇ ਤੱਕ ਮੈਂ ਨਾਲ ਬੈੰਦਾ ਸੀ ਕਿ ਜੇ ਗੱਲ ਨਿਪੜ ਜੇ ਕਿਉਂਕਿ ਜਦੋਂ ਇੱਥੋਂ ਤੁਸੀਂ ਕਣਕ ਲੈ ਕੇ ਜਾਣੇ ਹੋ ਆ ਹੁਣ 120 ਲੱਖ ਮੀਟਰਿਕ ਟਨ ਕਣਕ ਦੇਉਂਗਾ ਜੀ 130 ਦੇਸ਼ ਨੂੰ ਔਰ 210 ਲੱਖ ਮੀਟਰਿਕ ਟਨ ਚੌਲ ਦਿੰਨੇ ਆ ਜੀ ਔਰ ਚੌਲ ਆਪਣੀ ਖਰਾਕ ਨਹੀਂ ਹੈਗੀ ਇਸ ਕਰਕੇ 99% ਤਾਂ ਦੇਸ਼ ਨੂੰ ਦਿੰਨੇ ਆ ਤੇ ਜਦੋਂ ਉਦੋਂ ਤਾਂ ਤੁਸੀਂ ਫਿਰ ਸਿੱਧੇ ਹੀ ਲੈ ਜਾਨੇ ਹੋ ਮਾਲ ਗੱਡੀਆਂ ਚ ਭਰ ਕੇ ਤੇ ਜੇ ਉਸੇ ਕਣਕ ਨੂੰ ਤੇ ਝੋਨੇ ਨੂੰ ਪੈਦਾ ਕਰਨ ਵਾਲਾ ਕਿਸਾਨ ਜੇ ਤੁਹਾਨੂੰ ਇਹ ਕਹਿੰਦਾ ਕਿ ਮਿਲ ਕੇ ਬਹਿ ਜਾਈਏ ਥੋੜਾ ਜਿਹਾ ਸਾਡੇ ਭਾਅ ਥੋੜੇ ਜਿਹਾ ਠੀਕ ਕਰ ਦਿਓ ਫਸਲਾਂ ਦੇ ਉਦੋਂ ਤੁਸੀਂ ਧਾਰਾਂ ਲਾ ਲੈਨੇ ਹੋ ਹਰਿਆਣੇ ਵਾਲੇ ਬਾਰਡਰ ਤੇ ਤੇ ਗੋਲੀਆਂ ਚਲਾਉਣੇ ਹੋ ਅਥਰੂ ਗੈਸ ਦੇ ਗੋਲੇ ਛੱਡ ਦਿਓ ਇਹ ਗਲਤ ਗੱਲ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜੂੰਗਾ ਪਰ ਮੈਨੂੰ ਮੈਂ ਤੁਹਾਡੇ ਕੋਲ ਆਇਆ ਮੈਂ ਲੜੂੰਗਾ ਮੇਰੀ ਲੜਾਈ ਚ ਕੋਈ ਕਮੀ ਨਹੀਂ ਰਹੂਗੀ ਪਰ ਜੇ ਮੈਨੂੰ ਤੁਸੀਂ 13 ਹੱਥ ਜਿਹੜੇ ਏਦਾਂ मुट्ठी ਬਣ ਕੇ ਪਾਰਲੀਮੈਂਟ ਚ ਇਨਕਲਾਬ ਦਾ ਨਾਰਾ ਲਾ ਦੇਣ ਤੇ 13 ਜ਼ੁਬਾਨਾਂ ਜਿਹੜੀਆਂ ਪੰਜਾਬ ਦੇ ਹੱਕਾਂ ਵਾਸਤੇ ਪਾਰਲੀਮੈਂਟ ਚ ਬੋਲਣ ਉਹ ਮੈਨੂੰ ਦੇ ਦੋਗੇ ਤਾਂ ਮੇਰਾ ਥੋੜਾ ਜਿਹਾ ਭਜਨ ਘਟ ਜੂਗਾ ਤੇ ਮੈਂ ਪੰਜਾਬ ਨੂੰ 3 ਸਾਲ ਉਦੋਂ ਬਾਅਦ ਆਪਣੇ ਸਰਕਾਰ ਦੇ ਇਸੇ ਸਰਕਾਰ ਦੇ ਰਹਿੰਦੇ ਨੇ 3 ਸਾਲਾਂ ਚ ਤੁਹਾਨੂੰ ਇਹ ਪਤਾ ਲੱਗ ਜੂਗਾ ਕਿ ਜਦੋਂ ਪੋਲੀਟੀਕਲ ਸ਼ਕਤੀ ਹੋਵੇ ਜਦੋਂ ਮੈਨੂੰ ਮੇਰੇ ਦਿਮਾਗ ਤੋਂ ਇਹ ਬੋਝ ਲੈ ਗਿਆ ਕਿ ਭਾਈ ਲੋਕਾਂ ਨੇ ਮੇਰੇ ਕੰਮਾਂ ਤੇ ਭਗਵੰਤਮਾਨਾ ਤੇਰੇ ਕੰਮਾਂ ਤੇ ਇਮਾਨਦਾਰੀ ਤੇ ਮੋਹਰ ਲਾਤੀ ਲੈ ਹੁਣ ਹੋਰ ਤੁਗਣਾ ਤਿਗਣਾ ਹੋ ਕੇ ਕੰਮ ਕਰ ਮਜਾ ਲੈ ਕੇ 1 ਰੁਪਿਆ ਵੀ ਸੈਂਟਰ ਸਾਡਾ ਉੱਥੇ ਰੱਖ ਜੇ ਜਾਂ ਸੈਂਟਰ ਸਾਡਾ ਹੱਕ ਨਾ ਦੇਵੇ ਜੇ ਸਾਡੇ ਕੋਲ 13 ਜੀਰੋ ਹੋ ਗਿਆ ਸੋ ਇੱਥੋਂ ਖਡੂਰ ਸਾਹਿਬ ਤੋਂ ਤੁਸੀਂ ਸਾਨੂੰ ਪਾਰਲੀਮੈਂਟ ਚ ਭੇਜੋ ਆਪ ਦੇ ਪੁੱਤਾਂ ਨੂੰ ਭੇਜੋ ਤੁਸੀਂ ਆ ਪਾਓ ਪਹਿਲਾਂ ਮੈਂ ਸੀ ਪਾਰਲੀਮੈਂਟ ਚ ਤੁਸੀਂ ਇਦੋਂ ਪਹਿਲਾਂ ਕਦੇ ਬੋਲਦੇ ਦੇਖਿਆ ਮੈਂ ਜਾ ਕੇ 14 ਚ ਗਿਆ 19 ਚ ਗਿਆ ਮੈਂ ਇਕੱਲਾ ਹੀ ਸੀ 19 ਚ ਤਾਂ ਮੈਂ ਇਕੱਲਾ ਹੀ ਸੀ ਜਦੋਂ ਮੈਂ ਉੱਠ ਕੇ ਸਪੀਕਰ ਨੂੰ ਕੁਝ ਕਹਿਣ ਦੀ ਸੀ ਉਹ ਕਹਿੰਦਾ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ ਨਹੀਂ ਜੇ ਬੋਲਦਾ ਤਾਂ 2 ਮਿੰਟ ਹੀ ਬੋਲਦਾ ਹੈ ਜੇ ਨੂੰ ਟਾਈਮ ਨਾ ਦੇਈਏ 1/2 ਘੰਟਾ ਚੱਲਣ ਨਹੀਂ ਦਿੰਦਾ ਇਹ ਸੋ ਭਾਈ ਆਪਾਂ ਤਾਂ ਇਆਂ ਹੱਕਾਂ ਵਾਸਤੇ ਸੋ ਇਸ ਕਰਕੇ ਮੈਨੂੰ ਮਿਲਦਾ ਸੀ ਟਾਈਮ ਉੱਥੇ ਟਾਈਮ ਮਿਲਦਾ ਸੀ ਬੋਲਣ ਦਾ ਮੈਨੂੰ ਪਤਾ ਸਾਰਾ ਇਸ ਕਰਕੇ ਤੁਸੀਂ ਇੱਥੋਂ ਝੜੂ ਨੂੰ ਜਿਤਾਓ ਤੁਹਾਡੇ ਐਮਪੀ ਨੂੰ ਕਿਵੇਂ ਹੱਕ ਮੰਗਣ ਨੇ ਇਹ ਦੱਸਣ ਦੇ ਪਾਸਵਰਡ ਸਾਰੇ ਮੈਂ ਦੱਸਾਂ ਉਹ ਐਂ ਬੋਲਣਾ ਉਥੇ ਐਂ ਕਰੀਦਾ ਹੁੰਦਾ ਇਹਦੇ ਨਾਲ ਚਾਲੂ ਹੁੰਦੇ ਆ ਇਹਦੇ ਨਾਲ ਹੁੰਦੇ ਆ ਆ ਹੁਣ ਪਹਿਲੇ ਦੌਰ ਦੀਆਂ ਵੋਟਾਂ ਤਾਂ ਹੋ ਗਈਆਂ ਦੂਜੇ ਦੀਆਂ ਅਜ ਪੈ ਰਹੀਆਂ ਨੇ 190 92 ਉਹ ਸੀਟਾਂ ਦੇ ਵੋਟਾਂ ਪੈ ਜਾਣਗੀਆਂ ਅੱਜ ਸ਼ਾਮ ਨੂੰ 7:00 6:00 ਵਜੇ ਤੱਕ ਵੀਰੋ ਅੰਦਲੀਆ ਰਿਪੋਰਟਾਂ ਕੀ ਕਹਿੰਦੀਆਂ ਨੇ ਮੋਦੀ ਦੇ ਭਾਸ਼ਣ ਸੁਣ ਕੇ ਦੇਖ ਲਓ ਪਤਾ ਲੱਗ ਜਾਊਗਾ ਅੰਦਲੀਆ ਰਿਪੋਰਟਾਂ ਇਹ ਕਹਿੰਦੀਆਂ ਨੇ ਕਿ ਐਸ ਵਾਰ इंडिया गठबंधन की सरकार बन जा रही है आम आदमी पार्टी तो बिना सरकार नहीं बन सकती देश की जो अपना यह हिस्सा पै गया ला लो ला लो ला, ला लो कोई नहीं जदों जदों सरकार ਜਦੋਂ ਦੇਸ਼ ਦੀ ਸਰਕਾਰ 'ਚ ਹਿੱਸਾ ਪੈ ਗਿਆ ਫਿਰ ਸੋਚ ਕੇ ਦੇਖਿਓ ਪੰਜਾਬ ਕਿੱਥੇ ਜਾਊਗਾ ਫੇਰ ਨਾ 1 ਰੁਪਿਆ ਰੁਕ ਗਿਆ ਉੱਥੇ ਫੇਰ ਬਲਕੇ ਹੋਰ ਲੈ ਕੇ ਆਵਾਂਗੇ ਬਲਕੇ ਵਿਆਜ ਵੀ ਲੈ ਕੇ ਆਵਾਂਗੇ ਜਿਹੜਾ ਰੋਕਿਆ ਉਹਨਾਂ ਨੇ ਉਹਦਾ ਵਿਆਜ ਵੀ ਦਿਓ ਭਾਈ ਸਾਨੂੰ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ ਹੁਣ ਅਰਵਿੰਨ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਮੈਨੂੰ पत्रकारों ने पूछ लिया दिल्ली कि ये देश में जो भ्रष्टाचार है इससे देश का कितना नुकसान हो गया होगा अब तक इस भ्रष्टाचारियों की वजह से देश का कितना नुकसान हो गया होगा अब, हो हो अब तक आपके अंदाजे में मैं कह साढ़े पिंड कस्तूरी लाल लाला जी की दुकान है जनवरी का महीना सी कि कोई आए चोर ਕਾਂਦ ਨੂੰ ਪਾੜ ਲਾ ਕੇ ਦੁਕਾਨ ਚ ਗੱਲਾ ਗੱਲਾ ਚੱਕ ਕੇ ਲੈ ਗਿਆ ਉਹਦਾ ਅਗਲੇ ਦਿਨ ਕਸਤੂਰੀ ਜੀ ਨੇ ਐਫ ਆਈ ਆਰ ਲਖਾਤੀ ਚਲੋ ਦੁਕਾਨ ਤਾਂ ਚਲਾਉਣੀ ਸੀ ਦੁਕਾਨ ਤਾਂ ਖੋਲਣੀ ਸੀ ਲੋੜੀ ਵਾਲੇ ਦਿਨ ਸੀ ਰਿਓੜੀਆਂ ਵਾਲੀ ਬੋਰੀਆਂ ਕਿਨਾਰੇ ਜੇ ਮੋੜ ਕੇ ਰੱਖਤੀ ਗੱਚਕੜੀ ਬੋਰੀ ਜੀ ਰੱਖਤੀ ਮੂਹਫਲੀ ਵਾਲੀ ਰੱਖਤੀ ਹੈਨਾ ਪਿੰਡ ਦੇ ਲੋਕ ਪਤਾ ਲੈਣ ਆਉਣ ਲੱਗੇ ਅਫਸੋਸ ਕਰਨ ਆਉਣ ਲੱਗੇ ਜਿਹੜਾ ਆਇਆ ਕਰੇ ਰਿਓੜੀਆਂ ਵਾਲੀ ਬੋਰੀ ਚੋਂ ਮੁਠੀ ਭਰਿਆ ਕਰੇ ਦੋ ਕ ਰੋੜੀਆਂ ਮੂੰਹ ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ ਕਸਤੂਰੀ ਯਾਰ ਕਿੰਨਾ ਕ ਨੁਕਸਾਨ ਹੋ ਗਿਆ ਹੁਣਾ ਕਸਤੂਰੀ ਹੁਣ ਕੀ ਦੱਸੇ ਫੇਰ ਅਗਲਾ ਆ ਗਿਆ ਉਹਨੇ ਗੱਚਕ ਚੱਕੀ ਗੱਚਕ ਖਾਂਦਾ ਖਾਂਦਾ ਕਹਿੰਦਾ ਕਸਤੂਰੀ ਯਾਰ ਮੈਨੂੰ ਤਾਂ ਹੁਣ ਪਤਾ ਲੱਗਿਆ ਮੈਂ ਕਿ ਚਲ ਜਾ ਕੇ ਆਈਏ ਕਿੰਨਾ ਕ ਨੁਕਸਾਨ ਹੋ ਗਿਆ ਹੁਣਾ ਕਰਦੇ ਕਰੋਂਦੇ ਜੀ ਅੱਧੇ ਪਿੰਡ ਤੋਂ ਵੱਧ ਪਤਾ ਲੈ ਗਏ ਦੋ ਕ ਵਜੇ ਪਿੰਡ ਦਾ ਸਰਪੰਚ ਵੀ ਆ ਗਿਆ ਉਹ ਕਿਤੇ ਪਾਹਰ ਗਿਆ ਹੋਇਆ ਸੀ ਲਾਂਬੇ ਗਿਆ ਸੀ ਉਹਨੇ ਖਿਆਲ ਕਸਤੂਰੀ ਤੇ ਚੋਰੀ ਹੋ ਗਈ ਚਲ ਅਫਸੋਸ ਕਰਈਏ ਕਸਤੂ ਉਹਨੇ ਸਰਪੰਚ ਨੇ ਵੀ ਰੋੜੀਆਂ ਵਾਲੀ ਬੋਰੀ ਚੋਂ ਭਰੀ ਮੁਠੀ ਦੋ ਤਿੰਨ ਮੂੰਚ ਪਾ ਕੇ ਕਹਿੰਦਾ ਬਹੁਤ ਮਾੜਾ ਹੋ ਗਿਆ ਕਸਤੂਰੀ ਕਿੰਨਾ ਕੁ ਨੁਕਸਾਨ ਹੋ ਗਿਆ ਹਣਾ ਕਸਤੂਰੀ لال ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ ਅੱਧਾ ਹਜੇ ਆਊਗਾ ਜਿਹੜਾ ਆਉਂਦਾ ਥੋੜੇ ਵਾਂਗੂ ਰੇਉੜੀਆਂ ਦੀ ਮੁੱਠੀ ਭਰ ਲੈਂਦਾ ਪਰ ਕੇ ਖਾਂਦਾ ਖਾਂਦਾ ਮੈਨੂੰ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ ਉਹ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ ਇਹ ਤਾਂ ਹੁਣ ਆਥੜੇ 'ਚ ਜੋ ਸਾਰਾ ਪਿੰਡ ਪਤਾ ਲੱਗਿਆ ਉਸ ਤੋਂ ਬਾਅਦ ਸਾਹਬ ਲਾਵਾਂਗੇ ਜੀ ਮੈਂ ਕਹਾਂ ਜੀ ਭ੍ਰਿਸ਼ਟਾਚਾਰੀਆਂ ਨੇ ਕਿੰਨਾ ਨੁਕਸਾਨ ਕਰਤਾ ਦੇਸ਼ ਦਾ ਇਹਦਾ ਕਿਵੇਂ ਦਸੀਏ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਤਾਂ ਅਰਵਿੰਦ ਕੇਜਰੀਵਾਲ ਵਰਗਾ ਪ੍ਰਧਾਨ ਮੰਤਰੀ ਬਣਿਆ ਮਾਨਦਾਰ ਬੰਦਾ ਉਹ ਤੋਂ ਬਾਅਦ ਸਾਹ ਬਲਾਵਾਂਗੇ ਇਹਨਾਂ ਨੇ ਕਿੰਨਾ ਕੁ ਨੁਕਸਾਨ ਕੀਤਾ ਆਪਣਾ ਸੋ ਇਸ ਕਰਕੇ ਤੁਹਾਨੂੰ ਕਹਿਣਾ ਆ ਕਿ ਵੀਰੋ ਇਕੱਠੇ ਹੋ ਜੋ ਇੱਕਾ ਰੱਖਿਓ ਛੋਟੀਆਂ-ਮੋਟੀਆਂ ਗਲਤੀਆਂ ਵੀ ਹੋ ਗਈਆਂ ਹੋਣਗੀਆਂ ਵਰਕਰਾਂ ਵਲੰਟੀਅਰਾਂ ਤੋਂ ਤਲਖੀਆਂ ਹੋ ਜਾਂਦੀਆਂ ਨੇ ਪਰ ਉਹ ਛੋਟੀਆਂ ਨੇ ਦੇਸ਼ ਨੂੰ ਬਚਾਉਣਾ ਡਾਕਟਰ ਭੀਮrao ਅੰਬੇਦਕਰ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ ਲੋਕਤੰਤਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ ਆਪਾਂ ਤਾਂ ਹੁਣ ਤੱਕ ਪਤਾ ਹੀ ਲੱਗਿਆ ਪੰ ਤਾਂ ਕਿ ਚੋਰ ਕਿਹੜੇ ਨੇ ਲੁਟੇਰੇ ਕਿੱਥੇ ਨੇ ਆਪਾਂ ਤਾਂ ਇੱਕ ਦੂਜੇ ਦੇ ਆਪਸ ਵਿੱਚ ਸ਼ੱਕ ਕਰਨ ਕਰਨ ਲੱਗ ਗਏ ਇੱਕ ਪਿੰਡ ਸੀਗਾ ਉੱਥੇ ਮੱਝਾਂ ਮਰਨ ਲੱਗੀਆਂ ਇੱਕ ਪਿੰਡ ਇੱਕ ਦਿਨ ਚ ਇੱਕ ਮੱਝ ਮਰ ਗਈ ਦੂਜੇ ਦਿਨ ਦੋ ਮੱਝਾਂ ਮਰ ਗਈਆਂ ਤੀਜੇ ਦਿਨ ਦੋ ਹੋਰ ਮਰ ਗਈਆਂ ਪਿੰਡ ਦੇ ਲੋਕਾਂ ਨੂੰ ਤਸੱਲੀ ਮਚ ਗਈ ਪਿੰਡ 'ਚ ਉਹ ਉਹ ਪਿੰਡ ਦੀ ਹੱਦ ਤੇ ਕੋਈ ਸਾਧੂ ਮਹਤਮਾ ਰਹਿੰਦਾ ਸੀ ਉਹਦੀ ਬੜੀ ਮੰਨਤ ਸੀ ਪਿੰਡ 'ਚ ਉਹਦੇ ਕੋਲ ਗਿਆ ਪਿੰਡ ਇਕੱਠਾ ਹੋ ਕੇ ਕਹਿੰਦੇ ਬਾਬਾ ਜੀ ਮੱਜਾਂ ਚੋ ਮਰਨ ਲੱਗੀਆਂ ਮੱਜਾਂ ਚੋਰੀ ਹੋਣ ਲੱਗੀਆਂ ਦੋ ਚੋਰੀ ਹੋ ਗਿਆ ਤਿੰਨ ਚੋਰੀ ਹੋ ਗਈਆਂ ਤੋ ਕੀ ਕਰੀਏ ਦੱਸੋ ਉਹ ਬਾਬਾ ਜੀ ਕਹਿੰਦੇ ਕਹਿੰਦੇ ਐ ਕਰੋ ਇੱਕ ਚਾਦਰ ਤਾਣ ਲਿਓ ਚਾਰ ਜਾਣੇ ਚਾਰੇ ਕਿਨਾਰੇ ਫੜ ਕੇ ਅਨਾਊਂਸਮੈਂਟ ਕਰ ਦਿਓ ਸਾਰੇ ਪਿੰਡ ਨੂੰ ਉਹ ਚਾਦਰ ਦੇ ਥੱਲੋਂ ਦੀ ਕੱਢ ਦਿਓ ਜਦੋਂ ਚੋਰ ਉਸ ਚਾਦਰ ਦੇ ਥੱਲੋਂ ਦੀ ਨਿਕਲੇ ਦੌੜਾ ਪੈ ਜੂਗਾ ਉੱਥੇ ਹੀ ਮਰ ਜਾਣਗੇ ਉਹ ਪਿੰਡ ਦੇ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਤੀ ਭਾਈ ਚਾਦਰ ਦੇ ਥੱਲੋਂ ਦੀ ਲੰਗਣਾ ਪਊ ਚਾਰ ਜਾਨੇ ਚਾਦਰ ਫੜ ਕੇ ਖੜ ਗਏ ਚਾਰੇ ਕੋਨਿਆਂ ਤੋਂ ਨਿਕਲ ਗਏ ਜੀ ਪਿੰਡ ਦੇ ਬੰਦੇ ਪਿੰਡ ਦੀਆਂ ਬੀਬੀਆਂ ਉਹ ਵੀ ਨਿਕਲ ਗਈਆਂ ਥੱਲੋਂ ਦੀ ਬੱਚੇ ਵੀ ਬਿਜਲੀ ਸਾਰਾ ਪਿੰਡ ਨਿਕਲ ਗਿਆ ਜੀ ਕਿਸੇ ਨੂੰ ਦੌੜਾ ਨਹੀਂ ਪਿਆ ਕੋਈ ਮਰਿਆ ਨਹੀਂ ਕਾਰਨ ਪਤਾ ਕੀ ਸੀ ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਉਹ ਤਾਂ ਚਾਰੇ ਕਿਨਾਰੇ ਫਰੀ ਖੜੇ ਸੀ ਮਰੇ ਕੌਣ ਆਪਾਂ ਨਾਲ ਵੀ ਇੰਹੀ ਹੋਈ ਐ ਉਹ ਲੁੱਟਣ ਵਾਲੇ ਤਾਂ ਚਾਦਰ ਫੜੀ ਖੜੇ ਆ ਆਪਾਂ ਉਹੀ ਥਲੂੰ ਦੀ ਲੰਗੀ ਜਾਂਦੇ ਆ ਚਾਦਰ ਚੋਰਾਂ ਦੇ ਹੱਥ ਚੋਂ ਫੜ ਕੇ ਆਪਣੇ ਇਮਾਨਦਾਰ ਹੱਥਾਂ ਚ ਚਾਦਰ ਫੜਾਓ ਤਾਂ ਇਹ ਆਪਣੀਆਂ ਚੋਰੀਆਂ ਆਪਣੇ ਨਾਲ ਜਿਹੜੀਆਂ ਲੁੱਟਾਂ ਹੁੰਦੀਆਂ ਆਈਆਂ ਨੇ ਇਹ ਬੰਦ ਹੋਣਗੀਆਂ ਇਹ ਗੱਲ ਮੈਂ ਹੋਰ ਬਹੁਤ ਜ਼ਰੂਰੀ ਕਰਨੀ ਹੈ ਜਿਹਦਾ ਮੈਨੂੰ ਅਫਸੋਸ ਹੈ ਲਾਲਜੀਤ ਪੁੱਲਰ ਨੇ ਜਜ਼ਬਾਤਾਂ ਚ ਆ ਕੇ ਪਤਾ ਨਹੀਂ ਕਿਵੇਂ ਇੱਕ ਬਿਆਨ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤੀ ਆਮ ਆਦਮੀ ਪਾਰਟੀ ਬਿਲਕੁਲ ਵੀ ਸਮਰਥਨ ਨਹੀਂ ਕਰਦੀ ਇਸ ਗੱਲ ਦਾ ਅਸੀਂ ਜਾਤ ਪਾਤ ਦੀ ਰਾਜਨੀਤੀ ਕਰਦੇ ਹੀ ਨਹੀਂ ਅਸੀਂ ਤਾਂ ਧਰਮ ਦੀ ਰਾਜਨੀਤੀ ਨਫ਼ਰਤ ਦੀ ਰਾਜਨੀਤੀ ਕਰਦੇ ਹੀ ਨਹੀਂ ਅਸੀਂ ਤਾਂ ਸਕੂਲਾਂ ਦੀ ਅਸੀਂ ਤਾਂ ਕਾਲਜਾਂ ਦੀ ਪੜ੍ਹਾਈ ਦੀ ਬਿਜਲੀ ਦੀ ਹਸਤਰਾਂ ਦੀ ਰਾਜਨੀਤੀ ਕਰਦੇ ਆ ਮੈਂ ਇਮੀਡੀਏਟਲੀ ਜਦ ਨੂੰ ਪਤਾ ਲੱਗਿਆ ਮੈਂ ਨੂੰ ਫੋਨ ਕੀਤਾ ਮੈਂ ਕਿਹਾ ਮਿੱਤਰਾਂ ਇਹਦੇ ਚ ਕੋਈ ਐਕਸਕਿਊਜ਼ ਨਹੀਂ ਬਿਨਾਂ ਸ਼ਰਤ ਮਾਫੀ ਮੰਗ ਲਿਆ ਜਾ ਕੇ ਦਰਵਾਸਾ ਵੀ ਮਾਫੀ ਮੰਗ ਕੇ ਆ ਮੈਂ ਵੀ ਅੱਜ ਲਾਣੇਦਾਰ ਹੋਣ ਦੇ ਨਾਲ ਤੇ ਮੁਖੀਆ ਹੋਣ ਦੇ ਨਾਲ ਤੇ ਮੈਂ ਵੀ ਖੇਮਾਂ ਦਾ ਜਾਚ ਕਾ ਕਿ ਇਹਦੇ ਮੋਹ ਜੇ ਕੁਝ ਨਿਕਲਿਆ ਤਾਂ ਪਰ ਅੱਗੇ ਤੋਂ ਲਾਲਜੀਤ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਚੱਲੇਗਾ ਫਿਰ ਕਿਉਂਕਿ ਆਪਾਂ ਆਪਾਂ ਸਾਰੇ ਸਮਾਜ ਨੂੰ ਇਕੱਠਾ ਕਰਨਾ ਆਪਾਂ ਸਾਰੇ ਸਮਾਜ ਨੂੰ ਇਕੱਠੇ ਲੈ ਕੇ ਤੁਰਨਾ ਆਪਾਂ ਆਪਾਂ ਤਾਂ ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ ਸੀ ਉਦੋਂ ਪੰਜ ਪਿਆਰੇ ਕੌਣ ਸੀ ਸਾਰੇ ਇਕੱਠੇ ਸੀ ਅੱਜ ਲੰਗਰ ਲੱਗਦੇ ਨੇ ਆਪਾਂ ਪੁੱਛਦਿਆਂ ਲੰਗਰ 'ਚ ਕੌਣ ਖਾਣਾ ਹੁੰਦਾ ਆਓ ਸਾਰੇ ਜਾਓ ਚਾਰ ਦਰਵਾਜੇ ਨੇ ਦਰਬਾਰ ਸਾਹਿਬ ਦੇ ਚਾਰ ਦਰਵਾਜੇ ਕੀ ਉੱਤਰ ਪੂਰਬ ਪੱਛਮ ਦੱਖਣ ਜਿਹੜਾ ਹੋ ਖੁੱਲੇ ਸੋ ਇਸ ਤਰ੍ਹਾਂ ਦਾ ਇਹਦੇ ਪਤਾ ਨਹੀਂ ਕਿਵੇਂ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਵੋਟਾਂ 'ਚ ਨਿਕਲ ਜਾਂਦਾ ਪਰ ਮੈਂ ਹਰ ਭਾਈਚਾਰੇ ਦੀ ਕਦਰ ਕਰਨ ਵਾਲਾ ਬੰਦਾ ਮੈਂ ਤਾਂ ਸੰਤਰਾ ਮਦਾਸੀ ਦੀਆਂ ਕਪਤਾਵਾ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਮੈਂ ਤਾਂ ਉਹ ਕਬਤਾ ਮਾ ਸੁਣਾ ਸੁਣਾ ਕੇ 골ਡ ਮੈਡਲ ਜਿੱਦਦਾ ਰਿਹਾ ਆਪਦੇ ਕਾਲਜ ਵੱਲੋਂ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਸੋ ਮੈਂ ਤਾਂ ਇਸ ਧਾਰਨਾ ਦਾ ਕਦੇ ਵੀ ਮੈਂ ਉਹਨੇ ਕਰਦਾ ਸੀ ਤਾਂ ਪੂਰੇ ਸਮਾਜ ਨੂੰ ਤਰੱਕੀ ਕਰਨੀ ਹੈ ਬਿਜਲੀ ਦੇ ਬਿੱਲ ਫ੍ਰੀ ਕਰਨ ਵੇਲੇ ਮੈਨੂੰ ਕਹਿੰਦੇ ਜੀ ਬੀਪੀਐਲ ਕਾਰਡ ਵਾਲਿਆਂ ਦੇ ਕਰ ਦਿੰਨੇ ਆ ਆ ਫਲਾਨਿਆਂ ਦੇ ਕਰ ਦਿੰਨੇ ਮੈਂ ਕਹਿੰਦਾ ਨਾ 600 ਜੁਨਟ ਰੱਖੋ ਚਾਹੇ ਉਹਦੇ ਦੋ ਏਸੀ ਲੱਗੇ ਹੋਏ ਨੇ ਪਰ ਉਹ 600 ਜੁਨਟ ਤੋਂ ਥੱਲੇ ਆਪਦਾ ਮੀਟਰ ਦਿਖਾ ਦੇ ਉਹਨੂੰ ਵੀ ਮਾਫ਼ ਸਾਰਿਆਂ ਨੂੰ ਮਾਫ਼ ਇਹ ਚਾਪਾ ਇਹ ਬੰਡਣਾ ਨਹੀਂ ਹੁਣ ਆਮ ਆਦਮੀ ਕਲੀਨਿਕ ਹੈ ਜਿਹੜਾ ਮਰਜ਼ੀ ਜਾਓ ਉੱਥੇ ਉੱਥੇ ਸਾਰੀਆਂ ਦਵਾਈਆਂ ਫਰੀ ਸਾਰੇ ਟੈਸਟ ਫਰੀ ਸੋ ਵੀਰੋ ਇਸ ਤਰ੍ਹਾਂ ਦੀ ਜਾਤ ਪਾਤ ਦੀ ਰਾਜਨੀਤੀ ਸੀ ਕਰਦੇ ਹੀ ਨਹੀਂ ਅੱਜ ਤਾਂ ਬਲਕਿ ਦਾ ਵਿਰੋਧ ਕਰਦੇ ਆ ਇਸ ਗੱਲ ਦਾ ਕਿ ਕੰਮ ਦੇ ਨਾਂ ਤੇ ਗੱਲ ਕਰੋ ਹੁਣ ਥੋੜਾ ਥੋੜਾ ਦੂਜੀ ਪਾਰਟੀ ਨੇ ਲੱਗਿਆ ਦੇਖੋ ਪ੍ਰਧਾਨ ਮੰਤਰੀ ਕੀ ਬੋਲਣ ਲੱਗਿਆ ਹੁਣ ਉਹ ਕਹਿੰਦਾ ਮੰਗਲ ਸੂਤਰ ਵੇਚ ਦੇਂਗੇ ਆਪਕੇ ਯਾਰ 10 ਸਾਲਾਂ 10 ਸਾਲ ਇਕੱਲੇ ਨਹੀਂ ਕੰਮ ਕੀਤਾ ਕੋਈ ਵਿਰੋਧੀ ਪਾਰਟੀ ਦੀ ਮੰਨੀ ਨਹੀਂ ਜਿੰਨੇ ਮਰਜ਼ੀ ਸੰਵਿਧਾਨ 'ਚ ਸੋਧਾਂ ਕੀਤੀਆਂ 10 ਸਾਲਾਂ ਬਾਅਦ ਪ੍ਰਧਾਨ ਮੰਤਰੀ ਨੂੰ ਕੋਈ ਕੰਮ ਦੇ ਨਾਂ ਤੇ ਨਹੀਂ ਮੰਗਲ ਸੂਤਰਾਂ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਇਹਦਾ ਮਤਲਬ ਕੁਝ ਕੀਤਾ ਹੀ ਨਹੀਂ ਸਵੈਸ ਕਰਕੇ ਮੈਂ ਇਹ ਗੱਲ ਦੁਹਰਾਉਣਾ ਫੇਰ ਕਿ ਕਿਸੇ ਵੀ ਸਮਾਜ ਨੂੰ ਕਿਸੇ ਵੀ ਭਾਈਚਾਰੇ ਨੂੰ ਸਾਡਾ ਤਾਂ ਆਪਦੇ ਸਾਰੇ ਹਰੇਕ ਸਮਾਜ ਦੇ ਆਪਣੇ ਆਪਣੇ ਇਸਤ ਨੇ ਆਪਣੇ ਗੁਰੂ ਨੇ ਆਪਣੀਆਂ ਅਲੱਗ-ਲੱਗ ਧਾਰਨਾਵਾਂ ਨੇ ਆਹੀ ਤਾਂ ਰੰਗ ਹੈ ਫਿਰ ਲੋਕਤੰਤਰ ਦਾ ਆਹੀ ਤਾਂ ਦੇਖੋ ਅਸੀਂ ਤਾਂ ਪੰਜਾਬ ਦੇ ਵਿੱਚ ਸਾਡਾ ਸੋ ਭਾਈਚਾਰਾ ਜਿਹੜਾ ਨਾ ਭਾਈਚਾਰਾ ਕਿਸਾਂਜ ਹੈ ਉਹ ਇੰਨੀ ਜ਼ਿਆਦਾ ਮਜ਼ਬੂਤ ਹੈ ਗੋਲੀਆਂ ਵੀ ਚੱਲੀਆਂ ਬੰਬ ਵੀ ਚੱਲੇ ਭਾਈਚਾਰਾ ਕਿਸਾਂਜ ਨਹੀਂ ਟੁੱਟੀ ਭਾਈਚਾਰਾ ਕਿਸਾਂਜ ਨਹੀਂ ਟੁੱਟੀ ਅਸੀਂ ਆਪਣੀਆਂ ਈਦਾਂ ਸੰਗਰਾਮਾਂ ਦਾ ਅਸੀਂ ਆਪਣੇ ਰਾਮ ਨੌਮੀਆ ਅਸੀਂ ਆਪਣੇ ਹਨੂਮਾਨ ਜਨਮਤੀਆਂ ਅਸੀਂ ਆਪਣੇ ਗੁਰਪੁਰਬ ਸਾਰੇ ਇਕੱਠੇ ਮਨਾਉਂਦੇ ਹਾਂ ਇਕੱਠੇ ਮਨਾਉਂਦੇ ਆ ਅਸੀਂ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਮਨਾਉਂਦੇ ਆ ਸਾਡੀਆਂ ਦੀਵਾਲੀਆਂ ਸਾਡੇ ਦਸਹਿਰੇ ਸਭ ਇਕੱਠੇ ਨੇ ਸੋ ਅਸੀਂ ਸਮਾਜ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਤਰੇੜ ਪਾਉਣ ਦੀ ਹੋਣੀ ਹੈ ਕਿ ਸੋ ਮੈਂ ਅੱਜ ਤੁਹਾਡੇ ਕੋਲ ਇਸ ਕਰਕੇ ਆਇਆ ਕਿ ਪੱਟੀ ਵਾਲਿਓ ਤੁਸੀਂ ਜੋ ਫੈਸਲਾ ਕਰਦੇ ਹੋ ਉਹਦਾ ਪੰਜਾਬ ਤੇ ਪ੍ਰਭਾਵ ਜਾਂਦਾ ਹੈ ਪਿਛਲੀ ਵਾਰ ਵੀ ਤੁਸੀਂ ਵੱਡੇ ਵੱਡੇ ਬੋਰਡ ਪੱਟੇ ਐ ਇੱਥੋਂ ਸੋ ਇਸ ਕਰਕੇ ਇਸ ਵਾਰ ਖਡੂਰ ਸਾਹਿਬ ਹਲਕਾ ਔਰ ਇੱਥੋਂ ਹਜੇ ਤੱਕ ਮੱਲ ਅਕਾਲੀਆਂ ਤਾਂ ਇੱਥੇ ਹੈ ਨਹੀਂ ਕੋਈ ਬੰਦਾ ਅਕਾਲੀ ਦਲ ਦਾ ਤਾਂ ਹਾਲ ਤੇ ਇਹ ਹੈ ਮੇਰੇ ਇੱਕ ਦੋਸਤ ਨੇ ਫੋਨ ਕੀਤਾ ਉਹ ਕਹਿੰਦਾ ਸਾਡੇ ਪਿੰਡ ਅਕਾਲੀ ਦਲ ਦਾ ਕਿ ਜਥੇਦਾਰ ਹੈ ਕਹਿੰਦਾ ਦੇਖ ਲੈ ਟਿਕਟ ਵਾਸਤੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦਾ ਮੈਂ ਕਿਹਾ ਵੀ ਟਿਕਟ ਵੀ ਟਿਕਟ ਮਿਲ ਜੇ ਇਹ ਅਰਦਾਸ ਕਰਦਾ ਕਹਿੰਦਾ ਨਾ ਨਾ ਇਹ ਅਰਦਾਸ ਕਰਦਾ ਕਿ ਟਿਕਟ ਨਾ ਮਿਲ ਜੇ ਕਿਵੇਂ ਜਾਵਾਂਗੇ ਲੋਕਾਂ ਮੂਰੇ ਫਿਰ ਕਿਹੜੇ ਮੂੰਹ ਨਾਲ ਲੋਕਾਂ ਦਾ ਸਾਹਮਣਾ ਕਰਾਂਗੇ ਬੇਅਦਬੀਆਂ ਕਰਾਈਆਂ ਹੋਈਆਂ ਗੁਰੂ ਸਾਹਿਬ ਦੀਆਂ ਕਿਹੜੇ ਮੂੰਹ ਨਾਲ ਜਾਵੋਗੇ ਤੁਸੀਂ ਕਹਿੰਦਾ ਰੋਜ਼ ਅਰਦਾਸ ਹੈ ਆ ਹਾਲਤ ਹੋਏ ਪੈਨੇ ਆ ਹਾਲਤ ਹੋਈ ਬੇਗਲਦ ਦੀ ਕਾਂਗਰਸੀਆਂ ਦੀ ਹਾਲਤ ਉਦੋਂ ਹੀ ਪੂਰੀ ਹੈ ਜਿਹੜੇ ਕਾਂਗਰਸ ਦੇ ਲੀਡਰ ਨੇ ਪਿੰਡਾਂ 'ਚ ਉਹਨਾਂ ਨੇ ਆਪਣੇ ਘਰਾਂ ਦੇ ਗੁੰਡੇ ਅੰਦਰੋਂ ਬੰਦ ਕਰ ਰੱਖੇ ਨੇ ਜੇ ਗੇਟ ਦੇ ਥੱਲੇ ਥੋੜੀ ਜਿਹੀ ਵਿਰਲ ਜੀ ਹੋਵੇ ਉੱਥੇ ਵੀ ਕੱਪੜਾ ਫਸਾ ਰੱਖਿਆ ਕਿਤੇ ਥੱਲੋਂ ਦੀ ਨਾ ਟਿਕਟ ਦੇ ਦੇਣ ਉਹ ਵੀ ਕਹਿੰਦੇ ਕਿਵੇਂ ਜਾਵਾਂਗੇ ਬੀਜੇਪੀ ਵਾਲਿਆਂ ਦਾ ਹਾਲ ਤੁਸੀਂ ਰੋਜ਼ ਪੁੱਛਦੇ ਹੋ ਬੀਜੇਪੀ ਦਾ ਹਾਲ ਤਾਂ ਤੁਸੀਂ ਰੋਜ਼ ਪੁੱਛ ਲੈਂਦੇ ਉਹਨਾਂ ਨੂੰ ਠੀਕ ਹੈ ਨਾ ਕਦੇ ਕਿਤੇ ਕਦੇ ਕਿਤੇ ਇਹ ਕਾਰਨ ਕੀ ਹੈ ਕਰਤੂਤਾਂ ਕਰਕੇ ਅੱਛਾ ਕਹਿੰਦੇ ਭਗਵਾਨਤਮਾਨ ਢਕਾਉਂਦਾ ਕਿਸਾਨਾਂ ਨੂੰ ਉਹ ਮੈਂ ਕਿਹਾ ਭਰਾਓ ਮੈਂ ਕਿਉਂ ਢਕਾਉਂਗਾ ਕਿਸਾਨਾਂ ਨੂੰ ਉਹਨਾਂ ਦੀ ਮੰਗਾਂ ਸਵਾ ਸਾਲ ਤੁਸੀਂ ਪਹਿਲਾਂ ਬਿਠਾਈ ਰੱਖੇ ਉੱਥੇ 700 750 ਸ਼ੀਧੀਆਂ ਹੋ ਗਈਆਂ ਫੇਰ ਫੇਰ ਮੋੜ ਤੇ ਉੱਥੋਂ ਹੁਣ ਫੇਰ ਗੋਲੀਆਂ ਚਲਾਈ ਜਾਂਦੇ ਹੋ ਸ਼ੁਭ ਕਰਨ ਦੀ ਮੌਤ ਹੋ ਗਈ ਮੈਂ ਕਿਉਂ ਪੜਕਾਉਂਗਾ ਵੀ ਮੈਂ ਕੈਸੀ ਪੜਕਾਉਣ ਪੜਕੂਣ ਵਾਲੀ ਰਾਜਨੀਤੀ ਨਹੀਂ ਕਰਦੇ ਤੁਸੀਂ ਉਹਨਾਂ ਦੀਆਂ ਮੰਗਾਂ ਮੰਨ ਲਓ ਉਸ ਤੋਂ ਬਾਅਦ ਜਿੱਧਰ ਮਰਜ਼ੀ ਡੈਮੋਕ੍ਰੈਟਿਕ ਰਾਈਟ ਹੈ ਜਿੱਧਰ ਮਰਜ਼ੀ ਵੋਟ ਪਾਉਣ ਸੋ ਇਸ ਕਰਕੇ ਵੀਰੋ ਅਜੀ ਤੁਹਾਡੇ ਨਾਲ ਇਸ ਕਰਕੇ ਕਿ ਤੁਹਾਡੇ ਵਰਗੇ ਆ ਨਾ ਕੋਈ ਮੈਨੂੰ ਪੱਤਰਕਾਰ ਕਹਿੰਦੇ ਜਿਸ ਕੁਰਸੀ ਪਰ ਆ ਬੈਠ ਗਏ ਐ ਇਸ ਕੁਰਸੀ ਪਰ ਬੈਠ ਕੇ ਬੜੇ ਬੜੇ ਜੋ ਲੋਕ ਹੈ ਉਹਨਾਂ ਦਾ ਦਿਮਾਗ ਖਰਾਬ ਹੋ ਜਾਂਦਾ ਹੈ ਸਭਾ ਦੋ ਸਾਲ ਹੋ ਗਏ ਆਪਕਾ ਦਿਮਾਗ ਖਰਾਬ ਨਹੀਂ ਹੋਇਆ ਕਿਉਂ ਮੈਂ ਕਿਹਾ ਫਰਕ ਇੰਨਾ ਕ ਹੈ ਜਿਹੜੇ ਪਹਿਲਾਂ ਵਾਲੇ ਸੀ ਜਿਨ੍ਹਾਂ ਦੇ ਦਿਮਾਗ ਖਰਾਬ ਹੋ ਜਾਂਦੇ ਕੁਰਸੀ ਤੇ ਬਹਿ ਕੇ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਆਹੀ ਫਰਕ ਆ ਬਸ ਸੋ ਸਾਰੇ ਇਕੱਠੇ ਹੋ ਕੇ ਕੋਈ ਸ਼ਿਕਵਾ ਸ਼ਿਕਾਇਤ ਹੋਊਗੀ ਆਪਾਂ ਬਾਅਦ ਚ ਠੀਕ ਕਰ ਲਾਂਗੇ ਆਪਣਾ ਹਜੇ ਆਪਣੇ ਕੋਲ ਬਹੁਤ ਟਾਈਮ ਪਿਆ ਪੰਜਾਬ ਨੂੰ ਸੁਧਾਰਨ ਦਾ ਪੰਜਾਬ ਦੇ ਰੰਗਲੇ ਨਕਸ਼ੇ ਚ ਰੰਗ ਰੰਗ ਪਰੰਦਾ ਸੋ ਬਾਅਦ ਕਰ ਲਾਂਗੇ ਸਿੱਖ ਵਿਸ਼ ਕਹਿਤਾ ਇੱਕ ਵਾਰੀ 1 ਜੂਨ ਨੂੰ ਇੱਕ ਹੋ ਜੋ ਬਸ 1 ਜੂਨ ਨੂੰ ਇੱਕ ਹੋ ਜੋ ਤੇ 1 ਜੂਨ ਨੂੰ ਝਾੜੂ ਵਾਲਾ ਬਟਨ ਦਬ ਦਿਓ 4 ਜੂਨ ਨੂੰ ਐਸਾ ਨਤੀਜਾ ਆਵੇ ਕਿ ਪੂਰਾ ਦੇਸ਼ ਦੇਖੇ ਪੂਰੀ ਦੁਨੀਆ ਦੇਖੇ ਕਿ ਪੰਜਾਬ ਵਾਲੇ ਯਾਰ ਜਦੋਂ ਕੁਝ ਕਰਦੇ ਆ ਫਿਰ ਉਹਨਾਂ ਦਾ ਪੰਜਾਬ ਵਾਲਿਆਂ ਦਾ ਨਾਮ ਤਾਂ ਹੀ ਹੁੰਦਾ ਕਿਉਂਕਿ ਆਮ ਆਦਮੀ ਪਾਰਟੀ ਦੇ ਦਰਖਤ ਦੇ ਵਿੱਚ ਸਭ ਤੋਂ ਪਹਿਲਾਂ ਚਾਰ ਹਰੇ ਰੰਗ ਦੇ ਪੱਤੇ ਵੀ 2014 'ਚ ਪੰਜਾਬੀਆਂ ਨੇ ਕੱਢੇ ਸੀ ਉਸ ਤੋਂ ਬਾਅਦ ਅੱਜ 92 ਪੱਤੇ ਨੇ 117 'ਚੋਂ ਠੀਕ ਹੈ ਨਾ ਸੋ ਇਸ ਕਰਕੇ ਪੰਜਾਬ ਵਾਲੇ ਜਦੋਂ ਦਿਲੋਂ ਪਿਆਰ ਕਰਨ ਵਾਲੇ ਬੰਦੇ ਨੇ ਜਦੋਂ ਪਿਆਰ ਕਰਨ ਲੱਗ ਜਾਣ ਪਿਆਰ ਕਰਦੇ ਆ ਜੇ ਸਾਨੂੰ ਕੋਈ ਥੋੜਾ ਜਿਹਾ ਗੁੱਸਾ ਜਾਂ ਕੋਈ ਸਾਡੇ ਹੱਕ ਮਾਰੇ ਫਿਰ ਸਾਨੂੰ ਆਪੇ ਹੱਕ ਲੈਣੇ ਵੀ ਆਉਂਦੇ ਸੋ ਇਸ ਕਰਕੇ ਇਕੱਠੇ ਰਹਿਣਾ ਆਪਾਂ ਮੈਂ ਅੱਜ ਜਲੰਧਰ ਮੇਰਾ ਰੋਡ ਸ਼ੋਅ ਹੈ ਮੈਨੂੰ ਤਾਂ ਭੱਖੋ ਕੋਈ ਕਮੀ ਨਹੀਂ ਹੋਊਗੀ ਕੋਈ ਕਹਿੰਦਾ 1.5 ਘੰਟਾ ਜੀ ਮੁੱਖ ਮੰਤਰੀ ਕੱਲ ਡੇਢ ਘੰਟੇ ਦਾ ਰੋਡ ਸ਼ੋਅ ਸੀ ਡੇਢ ਘੰਟਾ ਖੜੇ ਰਹੇ ਕੋਈ ਗੱਲ ਨਹੀਂ ਲੋਕਾਂ ਵਾਸਤੇ ਖੜਨਾ ਹੈ ਚਾਹ ਲੋਕਾਂ ਵਾਸਤੇ ਕੰਮ ਕਰਨ ਦਾ ਔਰ ਲੋਕ ਵੀ ਜਦੋਂ ਮੁੱਲ ਪਾਉਂਦੇ ਨੇ ਫਿਰ ਥਕਾਵਟਾਂ ਲੈ ਜਾਂਦੀਆਂ ਨੇ ਜਦੋਂ ਕਿਸੇ ਵੀ ਮਿਹਨਤ ਦਾ ਫਲ ਮਿਲ ਜੇ ਨਾ ਫਿਰ ਉਹ ਥਕਾਵਟ ਲੈ ਜਾਂਦੀ ਉਸ ਜੋ ਮਿਹਨਤ ਕੀਤੀ ਹੋਈ ਹੈ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਇਹ ਕੰਮ ਤਾਂ ਮਾਲਕ ਦਾ ਹੈ ਔਰ ਲੋਕਤੰਤਰ ਚ ਮਾਲਕ ਲੋਕ ਹੁੰਦੇ ਨੇ ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ ਵੱਡੇ ਵੱਡੇ ਲਾਹੇ ਨੇ ਵੱਡੇ ਵੱਡੇ ਲਾ ਮੈਂ ਮੈਂ ਮਿਲ ਕੇ ਜਾऊंगा ਬੈ ਪਾਸ਼ਨ ਖਤਮ ਕਰ ਕਰਾ ਲਾਂਗੇ ਕੁਆਰੀਆਂ ਸਾਰੀਆਂ ਕਰਾ ਲਾਂਗੇ ਬੈਜੋ ਬੈਜੋ ਬੋਲਣ ਦਾ ਬੋਲ ਮਿਲਿਓ ਮਿਲਿਓ ਮੈਂ ਐਸੇ ਵਾਸਤੇ ਆਇਆ ਹੁਦਰ ਵੀ ਆ ਜਾਓ ਉਧਰ ਤੇ ਆ ਜਾਓ ਗੱਡੀ ਦੇ ਕੋਲੇ ਆ ਜਾਓ ਸੋ ਵੀਰੋ ਮੈਨੂੰ ਤਾਂ ਜੇ ਕੋਈ ਬੱਚਾ ਵੀ ਹੱਥ ਦੇ ਲੈਣਾ ਸਕੂਲ ਵਾਲੇ ਬੱਚਿਆਂ ਨੂੰ ਪਤਾ ਲੱਗ ਗਿਆ ਕਿਤੇ ਕਿਉਂਕਿ ਪੁਲਿਸ ਲੱਗੀ ਹੁੰਦੀ ਹੈ ਪੁਲਿਸ ਨੂੰ ਪਤਾ ਲੱਗ ਗਿਆ ਵੀ ਕੌਣ ਆ ਰਿਹਾ ਹੈ। ਛੁੱਟੀ ਹੋਈ ਸੀ ਚਾਰ-ਪੰਜ ਸਾਈਕਲਾਂ ਤੇ ਬੱਚੇ ਜਾ ਰਹੇ ਸੀ ਉੱਥੇ ਖੜ ਗਏ ਪੁਲਿਸ ਵਾਲੇ ਕੋਲੇ। ਤੇ ਉਹ ਬੱਚਿਆਂ ਨੇ ਹੱਥ ਦੇ ਲਿਆ। ਮੈਂ ਗੱਡੀ ਰੋਕ ਲਈ। ਤੇ ਮੈਂ ਕਿਹਾ ਬੇਟਾ ਕਿਹੜੀ ਕਲਾਸ ਪੜਦੇ ਹੋ? ਇੱਕ 8ਵੀਂ ਸੀਗਾ, ਇੱਕ 9ਵੀਂ ਸੀ। ਦੋ 9ਵੀਂ ਸੀ, ਇੱਕ 8ਵੀਂ ਸੀ। ਤੇ ਮੈਂ ਕਿਹਾ ਪੁੱਤ ਪੜਨਾ ਹੈ ਫਿਰ ਇੱਥੇ। ਕਹਿੰਦੇ ਹਾਂਜੀ। ਕਹਿੰਦੇ ਫਿਰ ਸਾਨੂੰ ਨੌਕਰੀ ਮਿਲੂ? ਮੈਂ ਕਿਹਾ ਪੁੱਤ ਜੇ ਤੁਸੀਂ ਪੜੋਗੇ, ਡਿਗਰੀਆਂ ਲਾਓਗੇ, ਨੰਬਰ ਆਉਣਗੇ, ਨੌਕਰੀ ਮਿਲ ਚੂਗੀ। ਹੈਨਾ? ਕਹਿੰਦੇ ਹਾਂਜੀ ਫਿਰ ਅਸੀਂ ਪੜਾਂਗੇ ਤੇ ਤਿਰਾਾਂਗੇ ਤੇ ਇੱਕ ਬੇਨਤੀ ਕਰਨੀ ਸੀ ਮੈਂ ਕੀ ਕਹਿੰਦੇ ਛੁੱਟੀਆਂ ਥੋੜੀਆਂ ਜਿਹੀਆਂ ਵਧਾ ਦੋਗੇ 10 ਮੈਂ ਕਿਹਾ ਪੁੱਤ ਜੇ ਛੁੱਟੀਆਂ ਹੀ ਕਰਾਈ ਜਾਉਂਗੇ ਪੜੋਂਗੇ ਕਿਵੇਂ ਫੇਰ ਤੁਸੀਂ ਐ ਨਾ ਕਰੋ ਧੱਕਾ ਨਾ ਕਰੋ ਹਣ ਦੇ ਮੁੱਖ ਮੰਤਰੀ ਤੁਹਾਡੇ ਕੋਲ ਖੜ ਗਿਆ ਤੁਸੀਂ ਕਹਿੰਦੇ 10 10 ਕ ਛੁੱਟੀਆਂ ਵਧਾ ਦਿਓ ਹੈਨਾ ਤਾਂ ਕੋਈ ਗੱਲ ਨਹੀਂ ਜਦੋਂ ਬੱਚਿਆਂ ਨੂੰ ਆਫ ਵੀ ਲੈਣਾ ਹੁੰਦਾ ਹੈ ਹਰ ਵਕਤ ਕਿਤਾਬੀ ਕੀੜੇ ਨਹੀਂ ਬਣਨਾ ਬੱਚੇ ਜਿਹੜੇ ਸਾਡੇ ਨੇ ਉਹਨਾਂ ਨੂੰ ਸਰਬ ਪੱਖੀ ਵਿਕਾਸ ਕਰਨਾ ਹੈ ਤੇ ਪੁਲਿਸ ਦੇ ਵਿੱਚ ਭਰਤੀਆਂ 2200 ਭਰਤੀ ਹਰ ਸਾਲ ਹੁੰਦੀ ਹੈ ਤਿਆਰੀ ਕਰੋ जिनि रह